ਨਮਸਕਾਰ ਜੀ। ਅੱਜ ਪੂਜਾ ਲੂਥਰਾ ਸਚਦੇਵਾ ਟੀਮ ਵੱਲੋਂ ਅੱਜ ਵੱਖ-ਵੱਖ ਜਗ੍ਹਾ ਬੈਂਚ ਲਗਾਏ ਗਏ ਨੇ, ਜਿਵੇਂ ਕਿ ਡੀਕੇ ਕਚੋਰੀ ਵਾਲਾ, ਜਿੱਥੇ ਕਿ ਆਪਣਾ ਰਾਜਾ ਸਿਨੇਮਾ ਰੋਡ ਤੇ ਜਿੱਥੇ ਜੂਸ ਵਾਲੇ ਵੀ ਖੜਦੇ ਨੇ, ਡੀਕੇ ਕਚੋਰੀ ਵਾਲਾ ਵੀ ਖੜਦਾ ਹੈ, ਜਿੱਥੇ ਸਵੇਰੇ ਸਵੇਰੇ ਬੱਚੇ ਆਉਂਦੇ ਨੇ ਕਚੋਰੀਆਂ ਖਾਣ ਵਾਸਤੇ, ਉਹਨਾਂ ਨੂੰ ਬਹਿਣ ਵਾਸਤੇ ਦਿੱਕਤ ਹੁੰਦੀ ਸੀ, ਖੜੇ ਰਹਿੰਦੇ ਸੀ, ਤੇ ਉਹਨਾਂ ਦੀ ਸਹੂਲਤ ਨੂੰ ਦੇਖਦੇ ਹੋਏ ਇੱਥੇ ਮੈਡਮ ਨੇ ਬੈਂਚ ਪ੍ਰੋਵਾਈਡ ਕਰਾਏ ਨੇ। ਐਵੇਂ ਹੀ ਅੰਬੇਦਕਰ ਧਰਮਸ਼ਾਲਾ ਦੇ ਵਿੱਚ, ਸ਼ਿਵਾਲਿਕ ਸਕੂਲ ਵਾਲੀ ਰੋਡ ਤੇ, ਪਾਰਕ ਵਿੱਚ, ਆਪਣਾ ਰਾਜੀਵ ਗਾਂਧੀ ਪਾਰਕ ਵਿੱਚ ਉੱਥੇ, ਤੇ ਆਪਣਾ ਸਲੇਮ ਸ਼ਾਹ ਬਾਜ਼ਾਰ ਦੇ ਵਿੱਚ ਤੇ ਹੋਰ ਵੀ ਵੱਖ-ਵੱਖ ਜਗ੍ਹਾਵਾਂ ਤੇ ਮੈਡਮ ਨੇ ਅੱਜ ਬੈਂਚ ਪ੍ਰੋਵਾਈਡ ਕਰਾਏ ਨੇ। ਇਸ ਤੋਂ ਪਹਿਲਾਂ ਵੀ ਇਹ ਮੁਹਿੰਮ ਚੱਲ ਰਹੀ ਬੈਂਚ ਵਾਲੀ, ਕਾਫੀ ਜਗ੍ਹਾ ਤੇ ਬੈਂਚ ਲੱਗ ਚੁੱਕੇ ਨੇ। ਘੱਟੋ ਘੱਟ 100 ਤੋਂ ਉੱਤੋਂ ਬੈਂਚ ਜੇ Fazilka ਸ਼ਹਿਰ ਦੇ ਵਿੱਚ ਵੱਖ-ਵੱਖ ਗੁਰਦੁਆਰਿਆਂ, ਮੰਦਰਾਂ ਦੇ ਵਿੱਚ ਵੀ ਲੱਗ ਚੁੱਕੇ ਨੇ। ਉਸ ਮੁਹਿੰਮ ਦੇ ਤਹਿਤ, ਲੜੀ ਦੇ ਤਹਿਤ ਹੀ ਤੇ ਅੱਜ ਮੈਡਮ ਨੇ ਅੱਜ ਇੱਥੇ ਡੀਕੇ ਕਚੋਰੀ ਵਾਲਾ, ਸ਼ਿਵਾਲਿਕ ਸਕੂਲ ਹੋ ਗਿਆ ਉੱਥੇ, ਤੇ ਆਪਣਾ ਪਾਰਕ ਦੇ ਵਿੱਚ ਤੇ ਹੋਰ ਵੀ ਵੱਖ-ਵੱਖ ਜਗ੍ਹਾ ਤੇ, ਅੰਬੇਦਕਰ ਧਰਮਸ਼ਾਲਾ ਦੇ ਵਿੱਚ ਤੇ ਵੱਖ-ਵੱਖ ਜਗ੍ਹਾ ਤੇ ਬੈਂਚ ਲਵਾਏ। ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਟੀਮ ਦਾ, ਡਾਕਟਰ BD Sachdeva memorial welfare society team ਦਾ, ਮੈਡਮ ਪੂਜਾ ਲੂਥਰਾ ਸਚਦੇਵਾ ਜੀ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ। ਧੰਨਵਾਦ।
ਵੀਰੇ।
ਮੈਂ ਵੀਰੇ ਬਹੁਤ ਬਹੁਤ ਧੰਨਵਾਦ ਕਰਨਾ ਮੈਡਮ ਦਾ, ਜਿਨ੍ਹਾਂ ਨੇ ਆ ਬਣਵਾ ਕੇ ਦਿੱਤਾ ਬਹਿਣ ਵਾਸਤੇ। ਇੱਥੇ ਬਹੁਤ ਜ਼ਿਆਦਾ ਲੋਕ ਔਖੇ ਹੁੰਦੇ ਸੀ ਬਹਿਣ ਨੂੰ। ਬਹੁਤ ਵਧੀਆ ਇੱਥੇ ਨਾਲ ਰੇਹੜੀਆਂ ਲੱਗਦੀਆਂ ਕਚੋਰੀਆਂ ਵਾਲੀਆਂ, ਉਹਨਾਂ ਦੇ ਗਾਹਕ ਗੁੱਕ ਬਹਿ ਜਾਂਦਾ ਹੈ।
ਕੀ ਨਾਮ ਹੈ ਮੈਡਮ ਦਾ?
ਪੂਜਾ ਲੂਥਰਾ ਮੈਮ। ਬਹੁਤ ਬਹੁਤ ਧੰਨਵਾਦ ਕਰਨਾ ਉਹਨਾਂ ਦਾ ਜੀ, ਜਿਹੜਾ ਉਹਨਾਂ ਨੇ ਆ ਬਹਿਣ ਵਾਸਤੇ ਬਣਾ ਦਿੱਤਾ।
ਤੁਹਾਡਾ ਕੀ ਨਾਮ ਹੈ?
ਅਮਨਦੀਪ।
ਤੁਸੀਂ ਕੀ ਕੰਮ ਕਰਦੇ ਹੋ?
ਗੰਨੇ ਜੂਸ ਦਾ ਵੀਰੇ।
ਅੱਛਾ, ਤੁਹਾਡੇ ਕੋਲ ਆ ਕੇ ਇੱਥੇ ਵੀ ਆਉਂਦੇ ਨੇ ਲੋਕ, ਉਹਨਾਂ ਨੂੰ ਵੀ ਦਿੱਕਤ ਹੁੰਦੀ ਸੀ?
ਹਾਂਜੀ ਹਾਂਜੀ, ਉਹਨਾਂ ਨੂੰ ਦਿੱਕਤ ਆਉਂਦੀ ਸੀ। ਬਹੁਤ ਵਧੀਆ ਕਰਤਾ ਜੀ, ਆਉਣ ਜਾਣ ਨੂੰ ਲੋਕ ਬਹਿਣਗੇ ਇੱਥੇ। ਬਹੁਤ ਵਧੀਆ ਕੰਮ ਕੀਤਾ ਮੈਡਮ ਨੇ।
ਕਿੰਨਾ ਕੁ ਖਿਆਲ ਰੱਖਿਆ ਜਾਏਗਾ ਬੈਂਚ ਦਾ?
ਬਹੁਤ ਜ਼ਿਆਦਾ। ਇਹ ਮੇਰੀ ਜ਼ਿੰਮੇਵਾਰੀ ਇਹ ਤਾਂ ਹੁਣ ਮੈਂ ਹੀ ਸੰਭਾਲ ਕਰਾਂਗਾ ਜੀ। ਇਹ ਮੈਡਮ ਨੇ ਕਿਹਾ ਸੀ ਮੈਡਮ ਨੂੰ, ਮੈਡਮ ਨੇ ਬਹੁਤ ਬਹੁਤ ਮਿਹਰਬਾਨੀ, ਮੈਡਮ ਨੇ ਬਣਵਾ ਕੇ ਦਿੱਤਾ ਜੀ।
ਮੈਡਮ ਜੋ ਲੋਕਾਂ ਦੀ ਮਦਦ ਕਰ ਰਹੇ ਆ ਬੈਠਣ ਵਾਸਤੇ। ਗਰਮੀ ਆਈ ਜਾਂਦੀ ਹੈ, ਛਾਂ 'ਚ ਬੈਂਚ ਲੱਗੀ ਜਾਂਦੇ ਆ, ਬਹਿਣ ਨੂੰ ਲੋਕਾਂ ਨੂੰ ਦਿੱਕਤ ਹੁੰਦੀ ਸੀ। ਇੱਥੇ ਵਧੀਆ, ਉੱਥੇ ਮਜ਼ਦੂਰਾਂ ਲਈ ਲਵਾਏ ਗਏ ਆ ਬੈਂਚ। ਬਹੁਤ ਹੀ ਚੰਗਾ ਕੰਮ ਕਰ ਰਹੇ ਆ, ਨਸ਼ਿਆਂ ਤੋਂ ਦੂਰ ਕਰ ਰਹੇ ਆ, ਨੌਜਵਾਨਾਂ ਨੂੰ ਸਪੋਰਟਸ ਦੀਆਂ ਕਿੱਟਾਂ ਪ੍ਰੋਵਾਈਡ ਕਰਵਾ ਰਹੇ ਆ, ਹਰ ਇੱਕ ਚੀਜ਼ ਕਰ ਰਹੇ ਆ। ਜੋ ਵੀ ਕਿਸੇ ਨੂੰ ਜ਼ਰੂਰਤ ਹੈ, ਉਹ ਮੈਡਮ ਕੋਲ ਜਾਵੇ, ਮੈਡਮ ਕਿਸੇ ਨੂੰ ਖਾਲੀ ਨਹੀਂ ਮੋੜਦੇ। ਆਹ ਚੀਜ਼ ਵੇਖੀ ਹੈ ਇੱਕ ਤਾਂ ਆਪਾਂ।
ਹੁਣ ਤੱਕ ਤਾਂ ਕਿੰਨੇ ਕੁ ਬੈਂਚ ਲੱਗ ਚੁੱਕੇ ਨੇ?
ਬਾਕੀ 100 ਪਲੱਸ ਹੀ ਲੱਗ ਚੁੱਕੇ ਆ ਮੈਡਮ ਦੇ ਬੈਂਚ। ਹਾਂਜੀ, ਬਹੁਤ ਹੀ ਚੰਗਾ ਕੰਮ ਹੈਗਾ ਜੀ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਮੈਡਮ ਦੇ ਕੰਮ ਨੂੰ?
ਬਹੁਤ ਹੀ ਵਧੀਆ ਜੀ, ਨਸ਼ਿਆਂ ਤੋਂ ਦੂਰ ਕਰ ਰਹੇ ਆ। ਆਹ ਸਭ ਤੋਂ ਚੰਗੀ ਗੱਲ ਲੱਗੀ ਇੱਕ ਤਾਂ ਜੀ। ਇਹੋ ਜਿਹਾ ਕੋਈ ਆਪਾਂ ਤਾਂ ਵੇਖਿਆ ਨਹੀਂ ਨਸ਼ਿਆਂ ਤੋਂ ਵੀ। ਸਪੋਰਟਸ ਦੀ ਕਿੱਟਾਂ ਹਰੇਕ ਪਿੰਡ ਨੂੰ ਪ੍ਰੋਵਾਈਡ ਕਰਵਾ ਰਹੇ ਆ, ਕੋਈ ਵੀ ਜਾਵੇ ਖਾਲੀ ਨਹੀਂ ਆਉਂਦਾ। ਆਪਾਂ ਤਾਂ ਕਹਾਂਗੇ ਕਿਸੇ ਨੂੰ ਵੀ ਲੋੜ ਆ ਸਪੋਰਟਸ ਦੀ, ਕਿਸੇ ਵੀ ਚੀਜ਼ ਦੀ, ਮੈਡਮ ਕੋਲ ਜਾਓ, ਤੁਹਾਨੂੰ ਚੀਜ਼ ਮਿਲੂਗੀ, ਹਰ ਇੱਕ ਜ਼ਰੂਰਤਮੰਦ ਨੂੰ ਚੀਜ਼ ਮਿਲੂਗੀ ਜੀ।
ਧੰਨਵਾਦ।
ਠੀਕ।